ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਮ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਚਪਨ ਦੀਆਂ ਕੁਝ ਘਟਨਾਵਾਂ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਗਰੀਬ ਨੂੰ ਨਦੀ ਵਿੱਚ ਧੱਕਾ ਕਿਉਂ ਦਿੱਤਾ ਸੀ? ਦਸਮ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਬਾਲਕ ਸਨ ਤਾਂ ਉਹਨਾਂ ਦੇ ਬਚਪਨ ਦੇ ਦਿਨਾਂ ਵਿੱਚ ਪਟਨਾ ਸ਼ਹਿਰ ਵਿਖੇ ਗੰਗਾ ਨਦੀ ਦੇ ਕਿਨਾਰੇ ਇੱਕ ਕੋਹੜੀ ਰਹਿੰਦਾ ਸੀ, ਜਿਹੜਾ ਕਿ ਕੋਹੜ ਦੀ ਬਿਮਾਰੀ ਤੋਂ ਬਹੁਤ ਪਰੇਸ਼ਾਨ ਰਹਿੰਦਾ ਸੀ। ਉਹ ਗੰਗਾ ਨਦੀ ਦੇ ਕਿਨਾਰੇ ਬੈਠਾ ਤਾਂ ਰਹਿੰਦਾ ਸੀ, ਪਰ ਕਦੇ ਗੰਗਾ ਨਦੀ ਵਿੱਚ ਇਸ਼ਨਾਨ ਨਹੀਂ ਕਰਦਾ ਸੀ। ਇੱਕ ਦਿਨ ਜਦ ਉਹ ਕੋਹੜੀ ਗੰਗਾ ਨਦੀ ਦੇ ਕਿਨਾਰੇ ਬੈਠਾ ਹੋਇਆ ਸੀ ਤਾਂ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਕੋਹੜੀ ਨੂੰ ਨਦੀ ਵਿੱਚ ਧੱਕਾ ਮਾਰ ਦਿੱਤਾ, ਜਿਸ ਕਰਕੇ ਉਹ ਨਦੀ ਵਿੱਚ ਜਾ ਡਿੱਗਾ, ਜਿਸ ਨੂੰ ਦੇਖ ਕੇ ਗੁਰੂ ਜੀ ਦੇ ਨਾਲ ਦੇ ਸਾਥੀ ਤਾੜੀਆਂ ਮਾਰ ਕੇ ਉੱਚੀ-ਉੱਚੀ ਹੱਸਣ ਲੱਗ ਪਏ। ਉਹ ਕੋਹੜੀ ਗੁਰੂ ਜੀ ਦੀ ਇਸ ਹਰਕਤ ਤੋਂ ਬੜਾ ਦੁਖੀ ਹੋਇਆ ਤੇ ਉਹ ਬਾਹਰ ਖੜ੍ਹੇ ਹੱਸੀ ਜਾ ਰਹੇ ਬੱਚਿਆਂ ਨੂੰ ਉੱਚੀ-ਉੱਚੀ ਬੁਰਾ ਭਲਾ ਬੋਲਣ ਲੱਗਾ। ਜਦੋਂ ਉਹ ਕੋਹੜੀ ਜ਼ੋਰ ਲਗਾ ਕੇ ਨਦੀ ਵਿੱਚੋਂ ਬਾਹਰ ਆਇਆ ਤਾਂ ਆਪਣੇ ਸਰੀਰ ਨੂੰ ਦੇਖ ਕੇ ਬੜਾ ਖੁਸ਼ ਹੋਇਆ, ਕਿਉਂਕਿ ਉਸਦਾ ਕੋਹੜ ਪੂਰੀ ਤਰ੍ਹਾਂ ਠੀਕ ਹੋ ਚੁੱਕਿਆ ਸੀ। ਆਪਣੇ ਆਪ ਨੂੰ ਨਵਾਂ ਨਿਰੋਆ ਦੇਖ ਕੇ ਉਹ ਕੋਹੜੀ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਪਿਆ। ਇਸ ਤਰ੍ਹਾਂ ਜੇਕਰ ਗੁਰੂ ਜੀ ਕਿਸੇ ਨੂੰ ਦੁਖੀ ਕਰਦੇ ਵੀ ਸਨ ਤਾਂ ਉਹ ਸਿਰਫ ਉਸਦੇ ਭਲੇ ਲਈ ਹੀ ਕਰਦੇ ਸਨ। ਗੁਰੂ ਜੀ ਦੇ ਘਰ ਦੇ ਨੇੜੇ ਇੱਕ ਬੁੱਢੀ ਮਾਈ ਰਹਿੰਦੀ ਸੀ, ਜਿਹੜੀ ਕਿ ਬਹੁਤ ਜ਼ਿਆਦਾ ਗਰੀਬ ਸੀ। ਉਸਦੇ ਕੋਈ ਧੀ ਪੁੱਤ ਵੀ ਨਹੀਂ ਸੀ ਜਿਹੜਾ ਉਸਨੂੰ ਰੋਟੀ ਖਵਾ ਸਕੇ। ਇਸ ਕਰਕੇ ਉਹ ਚਰਖਾ ਕੱਤ ਕੇ ਆਪਣੀ ਰੋਟੀ ਦਾ ਗੁਜ਼ਾਰਾ ਚਲਾਉਂਦੀ ਸੀ। ਕਈ ਵਾਰੀ ਜਦੋਂ ਮਾਈ ਚਰਖਾ ਨਾ ਕੱਤਦੀ ਤਾਂ ਗੁਰੂ ਸਾਹਿਬ ਜੀ ਉਸਦੇ ਕੱਚੇ ਘਰ ਵਿੱਚ ਜਾ ਕੇ ਉਸਦੀਆਂ ਸਾਰੀਆਂ ਛੱਲੀਆਂ ਅਤੇ ਪੂਣੀਆਂ ਵਿਹੜੇ ਵਿੱਚ ਖਿਲਾਰ ਦਿੰਦੇ, ਜਿਸ ਨੂੰ ਦੇਖ ਕੇ ਉਹ ਮਾਈ ਬੜਾ ਦੁਖੀ ਹੁੰਦੀ ਅਤੇ ਉਲਾਂਭਾ ਲੈ ਕੇ ਮਾਤਾ ਗੁਜਰੀ ਜੀ ਦੇ ਪਾਸ ਆਉਂਦੀ ਤਾਂ ਮਾਤਾ ਗੁਜਰੀ ਜੀ ਉਸਨੂੰ ਨੁਕਸਾਨ ਨਾਲੋਂ ਵੀ ਜ਼ਿਆਦਾ ਪੈਸੇ ਦੇ ਕੇ ਉਸਨੂੰ ਵਾਪਿਸ ਮੋੜ ਦਿੰਦੇ। ਇੱਕ ਦਿਨ ਜਦੋਂ ਮਾਤਾ ਗੁਜਰੀ ਜੀ ਨੇ ਗੁਰੂ ਸਾਹਿਬ ਜੀ ਪਾਸੋਂ ਪੁੱਛਿਆ ਕਿ ਤੁਸੀਂ ਉਸ ਬੁੱਢੀ ਮਾਈ ਦੀਆਂ ਛੱਲੀਆਂ ਅਤੇ ਪੂਣੀਆਂ ਕਿਉਂ ਖਿਲਾਰਦੇ ਹੋ? ਤਾਂ ਗੁਰੂ ਜੀ ਫਰਮਾਏ ਕਿ ਅਸੀਂ ਉਸ ਮਾਈ ਦੀਆਂ ਛੱਲੀਆਂ ਅਤੇ ਪੂਣੀਆਂ ਇਸ ਕਰਕੇ ਖਿਲਾਰਦੇ ਹਾਂ ਤਾਂ ਕਿ ਉਸਦੀ ਗਰੀਬੀ ਕੱਟੀ ਜਾਵੇ। ਉਹ ਬੁੱਢੀ ਮਾਈ ਜਦੋਂ ਵੀ ਸ਼ਿਕਾਇਤ ਲੈ ਕੇ ਤੁਹਾਡੇ ਪਾਸ ਆਉਂਦੀ ਹੈ ਤਾਂ ਤੁਸੀਂ ਉਸਨੂੰ ਚੋਖਾ ਧਨ ਦੇ ਕੇ ਵਾਪਸ ਭੇਜਦੇ ਹੋ। ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਮਾਤਾ ਗੁਜਰੀ ਜੀ ਬੜੇ ਖੁਸ਼ ਹੋਏ ਤੇ ਉਹਨਾਂ ਨੇ ਗੁਰੂ ਜੀ ਦਾ ਮੱਥਾ ਚੁੰਮਿਆ ਤੇ ਉਹਨਾਂ ਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਗਾ ਲਿਆ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਿਸ ਹਵੇਲੀ ਵਿੱਚ ਰਹਿੰਦੇ ਸਨ, ਉਸ ਹਵੇਲੀ ਵਿੱਚ ਇੱਕ ਬਹੁਤ ਵੱਡਾ ਖੂਹ ਸੀ, ਜਿਸ ਦਾ ਪਾਣੀ ਬਹੁਤ ਸਾਫ਼ ਤੇ ਮਿੱਠਾ ਸੀ। ਸਾਰੇ ਮੁਹੱਲੇ ਵਿੱਚ ਹੋਰ ਕੋਈ ਖੂਹ ਨਾ ਹੋਣ ਕਰਕੇ ਲਾਗਲੇ ਘਰਾਂ ਦੀਆਂ ਸਾਰੀਆਂ ਔਰਤਾਂ ਇਸ ਖੂਹ ਤੋਂ ਪਾਣੀ ਭਰਨ ਆਉਂਦੀਆਂ ਸਨ। ਉਹਨਾਂ ਦੇ ਘੜੇ ਕੱਚੇ ਹੁੰਦੇ ਸਨ ਤੇ ਜਦੋਂ ਉਹ ਪਾਣੀ ਭਰ ਕੇ ਵਾਪਿਸ ਜਾਣ ਲੱਗਦੀਆਂ ਤਾਂ ਗੁਰੂ ਜੀ ਆਪਣੀ ਗਲੇਲ ਦਾ ਨਿਸ਼ਾਨਾ ਲਗਾ ਕੇ ਉਹਨਾਂ ਦੇ ਘੜੇ ਤੋੜ ਦਿੰਦੇ, ਜਿਸ ਨਾਲ ਉਹਨਾਂ ਦਾ ਸਾਰਾ ਪਾਣੀ ਡੁੱਲ੍ਹ ਜਾਂਦਾ। ਤਾਂ ਉਹ ਸ਼ਿਕਾਇਤ ਲੈ ਕੇ ਮਾਤਾ ਗੁਜਰੀ ਜੀ ਪਾਸ ਆਉਂਦੀਆਂ ਤਾਂ ਮਾਤਾ ਗੁਜਰੀ ਜੀ ਉਹਨਾਂ ਔਰਤਾਂ ਨੂੰ ਦਿਲਾਸਾ ਦਿੰਦੇ ਤੇ ਘੜੇ ਦੇ ਮੁੱਲ ਨਾਲੋਂ ਵੱਧ ਉਹਨਾਂ ਨੂੰ ਪੈਸੇ ਦਿੰਦੇ, ਜਿਸ ਨਾਲ ਉਹ ਔਰਤਾਂ ਖੁਸ਼ ਹੋ ਜਾਂਦੀਆਂ, ਕਿਉਂਕਿ ਉਹਨਾਂ ਪੈਸਿਆਂ ਨਾਲ ਨਾਲੇ ਉਹ ਨਵਾਂ ਘੜਾ ਖਰੀਦ ਲੈਂਦੀਆਂ ਤੇ ਨਾਲੇ ਕੁਝ ਪੈਸੇ ਬਚ ਵੀ ਜਾਂਦੇ। ਸਤਿਨਾਮ ਸ਼੍ਰੀ ਵਾਹਿਗੁਰੂ।